ਹਾਂ ਜੀ, ਤੇ ਕਿੱਦਾਂ ਹੋ ਸਾਰੇ, ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਵਿੱਚ ਉਹੋ ਜਿਹਾ ਕਬੱਡੀ ਕੱਪ ਹੋਇਆ ਜਿੱਥੇ ਸ਼ੀਲੂ ਨੇ ਇੱਕ ਰੇਡਰ ਦੇ ਥੱਪੜ ਮਾਰੇ। ਯਾਰ, ਕਿੱਡੀ ਇੱਕ ਚੰਗੀ ਗੱਲ ਹੈ ਕਿ ਆਪਣੇ ਨਾਲ ਦੇ ਪਲੇਅਰ ਨੂੰ ਥੱਪੜ ਮਾਰਨਾ, ਉਹਦੇ ਪਰਿਵਾਰ ਵਾਲੇ ਵੀ ਤਾਂ ਵੇਖਦੇ ਹੀ ਹੁੰਦੇ ਨੇ। ਇਹ ਹਰ ਜਗ੍ਹਾ ਉੱਤੇ ਸ਼ੀਲੂ ਨੇ ਹਰ ਕਿਸੇ ਨੂੰ ਥੱਪੜ ਵਗੈਰਾ ਮਾਰਦੇ ਨੇ। ਯਾਰ, ਸ਼ੀਲੂ ਦੀ ਗਲਤੀ ਹੁੰਦੀ ਹੈ, ਫਿਰ ਵੀ ਜਿਹੜਾ ਸ਼ੀਲੂ ਨੂੰ ਕੁਛ ਨਹੀਂ ਕੋਈ ਕਹਿੰਦਾ। ਇਹ ਵੀਡੀਓ ਵੇਖੋ ਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ।
ਗਿਆ ਸੰਧੂਆ, ਹੁਣ ਖੜਕਾ ਦੜਕਾ ਹੋਊ।
ਹੁਣ ਖੜਕਾ ਦੜਕਾ ਹੋਊ ਤੇ 2000
ਆਹ ਰੇਡ ਤੇ ਖੜਕਾ ਦੜਕਾ ਹੋਊ, ਆਹ ਰੇਡ ਤੇ ਖੜਕਾ ਦੜਕਾ ਹੋਊ। ਓ ਹੋ ਗਿਆ, ਓ ਹੋ ਗਿਆ, ਉਹੀ ਗੱਲ ਹੋ ਗਈ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਖੜਕਾ, ਓ ਖੜਕਾ,
ਸਿਰਾ, ਸੀਲੂ ਹਰਿਆਣਾ ਵਾਲਾ, ਟਿੰਕੂ ਬਲਿਹਾਰਾ, ਟਿੰਕੂ ਬਲਿਹਾਰਾ, ਟਿੰਕੂ ਬਲਿਹਾਰਾ, ਟਿੰਕੂ ਬਲਿਹਾਰਾ। ਦੇਖ ਕੇ ਪਿਆਰ ਨਾਲ, ਪਿਆਰ ਨਾਲ। ਐ ਨਹੀਂ, ਇਹ ਕਬੱਡੀ ਆ, ਕਿਸੇ ਨੇ ਵਾਧੂ ਨਹੀਂ ਜਾਣਾ। ਕੋਈ ਗੱਲ ਨਹੀਂ, ਇਹ ਭਰਾ ਨੇ ਖੇਡਦੇ ਆ, ਮਾੜਾ ਮੋਟਾ ਹੋ ਜਾਂਦਾ ਹੈ, ਪਰ ਵਾਧੂ ਕਿਸੇ ਨੇ ਵਿੱਚ ਨਹੀਂ ਜਾਣਾ। Red card.